ਕੇ ਕਰਨਲ ਬਾਟਸਾਬ ਜੀ ਜਿਹੜੇ ਘਰ ਵਾਲੇ ਨੇ ਕਹਿੰਦੇ ਉਹ ਕਹਿ ਰਹੇ ਸੀਗੇ ਕਿ ਭਗਵੰਤ ਮਾਨ ਹੋਰ ਨੇ ਮੇਰੇ ਨਾਲ ਧੋਖਾ ਕੀਤਾ ਕਹਿੰਦੇ ਕੋਈ ਕਾਰਵਾਈ ਨਹੀਂ ਕੀਤੀ ਅਜੇ ਤੱਕ ਉਹਨਾਂ ਨੇ ਤੇ ਬੀਬੀ ਜੀ ਨੂੰ ਮੈਂ ਅਪੀਲ ਕਰੂੰਗਾ ਕਿ ਤੁਸੀਂ ਨਾ ਹੁਣ ਇੱਕ ਥਾਂ ਤੇ ਟਿਕੋ ਹੂੰ ਸੀਬੀਆਈ ਵਾਸਤੇ ਤੁਸੀਂ ਗਏ ਹੋ ਹਾਈ ਕੋਰਟ ਜੀ ਉਧਰੋਂ ਧਰਨਾ ਸੀ ਉਧਰੋਂ ਰਾਜਨਾਥ ਸਿੰਘ ਕੋਲ ਜਾ ਧਰਨਾ ਤੁਸੀਂ ਚੁੱਕ ਲਿਆ ਇਹਨਾਂ ਦੇ ਭਰੋਸੇ ਜੀ ਕਿ ਹੁਣ ਤੁਹਾਡੇ ਪਿੱਛੇ ਹੋ ਸਕਦਾ ਧਰਨਾ ਲਾਉਣ ਵੀ ਲਾਉਣ ਹੂੰ ਠੀਕ ਹੈ ਨਾ ਜੀ ਸੋ ਇਹਨਾਂ ਤੇ ਯਕੀਨ ਕਰੋਗੇ ਤੇ ਆਹੀ ਹਾਲ ਹੋਣਾ ਹੈ ਜੀ ਪਰ ਉਹੀ ਕਹਾਣੀ ਫਿਰ ਬਠਿੰਡੇ ਵਾਲੀ ਮੈਂ ਬੋਲੂਗਾ ਤੇ ਇਹ ਕਹਿੰਦੇ ਨੇ ਕਿ ਪੁਲਿਸ ਦਾ ਪੱਖ ਲੈਂਦਾ ਹਮ ਪੁਲਿਸ ਵਾਲੇ ਤੇ ਡਰੇ ਪੈਨੇ ਰੋਨੀ ਇੰਸਪੈਕਟਰ ਤੇ ਗਿਆ ਚਲਾ ਉਥੇ ਅਗੇਤੀ ਜ਼ਮਾਨਤ ਲੈਣ ਵਾਸਤੇ ਜੀ ਤਾਂ ਤੁਹਾਨੂੰ ਯਕੀਨ ਇਹਨਾਂ ਤੋਂ ਛੱਡ ਕੇ ਤੇ ਕੋਰਟ ਤੇ ਰੱਖ ਲੈਣਾ ਚਾਹੀਦਾ ਕੋਰਟ ਸੁਣ ਰਿਹਾ ਹੈ ਕੋਰਟ ਤੁਹਾਡੀ ਗੱਲ ਕਰ ਰਿਹਾ ਉਥੇ ਹਮ ਨਾਨਕ ਸਿੰਘ ਐਸਐਸਪੀ ਨੂੰ ਤਲਬ ਕੀਤਾ ਗਿਆ ਵਿਦ ਰਿਕਾਰਡ ਜੀ ਠੀਕ ਹੈ ਨਾ ਜੀ ਹੁਣ ਕੀ ਹੋ ਸਕਦੀ ਕਰ ਮੇਰੇ ਖਿਆਲ ਦੇ ਨਾਲ ਫਿਰ ਕਿਤੇ ਨਾ ਕਿਤੇ ਟਕਾਹ ਤੇ ਕਰਨਾ ਹੀ ਪਏਗਾ ਨਾ ਸਾਬ ਜੀ ਜੀ ਖੈਰ ਮਿੰਟੂ ਜੀ ਮਿੱਤਰ ਵੀ ਕਹਿ ਰਹੇ ਅਮਰਪਤ ਸਿੰਘ ਜੀ ਕਹਿੰਦੇ ਜ਼ਿਆਦਾ ਸੀਰੀਅਸ ਨਾਲ ਲਵੋ ਤੇ ਬਿਲਕੁਲ ਜੀ ਆਪਾਂ ਚਲੋ ਅਗਲੀ ਖਬਰ ਤੇ ਚੱਲਦੇ ਹਾਂ ਕਦੀ ਪਤਾ ਸੀਰੀਅਸ ਮਤਲਬ ਬੀਬੀ ਜੀ ਨੂੰ ਕਹਿੰਦੇ ਜ਼ਿਆਦਾ ਸੀਰੀਅਸ ਨਹੀਂ ਮੈਂ ਮਤਲਬ ਇਹ ਗੱਲ ਕਰਤੀ ਹੈ ਕਿ ਹੁਣ ਕਿਤੇ ਤਾਂ ਤੁਹਾਨੂੰ ਖੜਨਾ ਪਵੇਗਾ ਨਾ ਜਦੋਂ ਤੁਸੀਂ ਹਾਈ ਕੋਰਟ ਚਲੇ ਗਏ ਹਾਈ ਕੋਰਟ ਬੰਦਾ ਕਦੋਂ ਜਾਂਦਾ ਸਾਬ ਜਦੋਂ ਆਪਣੇ ਕੋਲ ਆਪਸ਼ਨ ਖਤਮ ਹੋ ਜਾਂਦੇ ਆ ਸਰਕਾਰ ਸਾਡੀ ਨਹੀਂ ਸੁਣਦੀ ਹੂੰ ਪੁਲਿਸ ਸਾਡੀ ਨਹੀਂ ਸੁਣਦੀ ਅਥਾਰਟिटीज ਸਾਡੀਆਂ ਮਤਲਬ ਕੋਈ ਭਾਵਨਾਵਾਂ ਦਰਦ ਦੁੱਖ ਤਕਲੀਫਾਂ ਨਹੀਂ ਸਮਝਦੀਆਂ ਤਾਂ ਫਿਰ ਅਸੀਂ ਉੱਥੇ ਕੋਰਟ 'ਚ ਜਾਨੇ ਕਿ ਸਾਨੂੰ ਇਨਸਾਫ ਦਿਓ ਜੀ ਤਾਂ ਇਹਦੇ ਉੱਤੇ ਤਾਂ ਫਿਰ ਕੋਈ ਚੀਜ਼ ਹੈ ਨਹੀਂ ਕੀ ਜੀ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਖੈਰ ਆਪਾਂ ਅਗਲੀ ਖਬਰ ਵੱਲ ਚੱਲਦੇ ਹਾਂ ਤੇ ਉਹ ਖਬਰ ਵੀ ਖੈਰ ਆਮ ਆਦਮੀ ਪਾਰਟੀ ਦੇ ਨਾਲ ਸੀਐਮ ਸਾਹਿਬ ਹੋਰਾਂ ਦੇ ਨਾਲ ਹੀ ਜੁੜੀ ਹੋਈ ਹੈ ਮਿੰਟੂ ਜੀ ਉਹ ਇੱਥੇ ਥੋੜੀ ਚਰਚਾ ਕਰਦੇ ਆ ਇੱਕ ਅਮਰਪਾਲ ਸਿੰਘ ਕਹੇ ਕਿ ਨਾਨਕ ਸਾਹਿਬ ਨੇ ਕੋਰਟ 'ਚ ਮਾਫੀ ਮੰਗੀ ਨਾਨਕ ਸਿੰਘ ਨੇ ਕੋਰਟ 'ਚ ਮਾਫੀ ਮੰਗੀ ਹੈ ਜੀ ਜਿਹੜੇ ਐਸਐਸਪੀ ਸਾਹਿਬ ਨਾਲ ਹਾਂਜੀ ਹਾਂਜੀ ਤਾਂ ਚਲੋ ਲੱਗ ਜੂਗਾ ਪਤਾ ਜੀ ਸਾਨੂੰ ਵੀ ਨਾਲ ਦੀ ਨਾਲ ਆ ਜੇਗੀ ਅਪਡੇਸ਼ਨ ਕੋਈ ਗੱਲ ਨਹੀਂ ਹੂੰ ਜੀ ਜੇ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਤੇ ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ ਮੈਂ ਥੋੜੀ ਜੀ ਸਕੂਲਾਂ ਦੀ ਅਧਿਆਪਕਾਂ ਦੀ ਗੱਲ ਕਰਦੇ ਹਾਂ ਨਿਯੁਕਤੀ ਪੱਤਰ ਮਾਨਸਾ ਵੰਡ ਰਹੇ ਨੇ ਕਹਿ ਰਹੇ ਕਿ ਦਾਵਾ ਵੀ ਕਰਦੇ ਨੇ ਕਿ ਅਸੀਂ ਸਭ ਤੋਂ ਵੱਧ ਨੌਕਰੀਆਂ ਦੇਣ ਵਾਲਿਆਂ ਚੋਂ ਆ ਤੇ ਨਾਲ ਨਾਲ ਇੱਕ ਚੀਜ਼ ਹੋਰ ਵੀ ਉਹਨਾਂ ਨੇ ਕਹੀ ਕਿ ਕਿਹੋ ਜਿਹਾ ਵੀ ਅਸੀਂ ਮਤਲਬ ਲੈ ਕੇ ਆਉਣਾ ਸਮਾਧਾਨ ਲੈ ਕੇ ਆਉਣਾ ਇਹੋ ਜਿਹਾ ਤਰੀਕਾ ਲੈ ਕੇ ਆਉਣਾ ਕਿ 40 ਮਿੰਟ ਦੇ ਪੀਰੀਅਡ ਦੇ ਵਿੱਚ ਵੀ ਅਰੇਸਟ ਦੇਣਾ ਸਮਾਧਾਨ ਨੂੰ ਆਪਾਂ ਹੱਲ ਕਿਵੇਂ ਕਰੀਏ ਪੰਜਾਬੀ ਚ ਹੱਲ ਕਿਵੇਂ ਪੰਜਾਬੀ ਦੇ ਵਿੱਚ ਬਿਲਕੁਲ ਤੇ ਨਾਲ-ਨਾਲ ਉਹ ਕਹਿੰਦੇ ਨੇ ਕਿ ਭਾਈ ਚੈਕਿੰਗ ਵੀ ਮੈਂ ਆਪਦੇ ਨਿੱਜੀ ਤੌਰ ਤੇ ਕਰਿਆ ਕਰਾਂਗਾ ਸਕੂਲਾਂ ਦੀ ਬੜੀ ਚੰਗੀ ਗੱਲ ਹੈ ਜੀ ਹੂੰ ਬਹੁਤ ਵਧੀਆ ਗੱਲ ਹੈ ਤੇ ਜਦੋਂ ਚੈਕਿੰਗ ਕਰਨਗੇ ਤੇ ਉਹ ਜਿਹੜੇ ਬੱਚੇ ਆ ਉਹ ਇਹਨਾਂ ਦਾ ਹੱਥ ਫੜ ਕੇ ਪਿਆਰ ਨਾਲ ਟਾਇਲਟ 'ਚ ਲੈ ਜਾਣਾ ਦਿਖਾਉਣ ਕਿਦਾਂ ਦੇ ਵਾਸ਼ਰੂਮ ਕਿਦਾਂ ਦੇ ਹੋ ਹੂੰ ਬੱਚਿਆਂ ਦੇ ਉਹ ਲੈ ਜਾਣ ਅੰਗਣਵਾੜੀ ਚ ਜੀ ਕਿ ਉਹਨਾਂ ਨੂੰ ਜਿਹੜਾ ਡਾਈਟ ਕਿਹੋ ਜਿਹਾ ਮਿਲ ਰਿਹਾ ਹੈ ਜੀ ਤੇ ਨਾਲ ਅੰਗਣਵਾੜੀ ਦੀਆਂ ਜਿਹੜੀਆਂ ਪਕਾਉਣ ਵਾਲੀਆਂ ਬੀਬੀਆਂ ਨੇ ਉਹਨਾਂ ਦਾ ਵੀ ਪਤਾ ਕਰੋ ਉਹਨਾਂ ਨੂੰ ਕਿੰਨੇ ਪੈਸੇ ਮਿਲ ਰਹੇ ਨੇ ਬਿਲਕੁਲ ਕਿੰਨੇ ਬੰਦੇ ਇੱਦਾਂ ਖਾਣਾ ਬਣ ਰਿਹਾ ਹੂੰ ਤੁਸੀਂ ਸਕੂਲਾਂ ਚ ਜਾ ਕੇ ਪਤਾ ਕਰੋ ਪੀ ਐਨ ਚਪੜਾਸੀ ਚੌਂਕੀਦਾਰ ਕਿੱਥੇ-ਕਿੱਥੇ ਨੇ ਹੂੰ ਕੋਈ ਲੱਭੋ ਤਾਂ ਅਸੀਂ ਸਕੂਲ ਐਸਾ ਪੰਜਾਬ ਚ ਜੀ ਜਿੱਥੇ ਤਿੰਨੇ ਹੀ ਹੋਣਗੇ ਦੋਵੇਂ ਪੋਸਟਾਂ ਹੋਣਗੇ ਤਿੰਨੇ ਹੋਣਗੇ ਬਹੁਤ ਜ਼ਗੁਨੇ ਤੇ ਪ੍ਰਿੰਸੀਪਲ ਨਹੀਂ ਆਇਆ ਮੈਂ ਦੱਸ ਰਿਹਾ ਸਰ ਹੋਈ ਤੇ ਤੁਸੀਂ ਉਥੋਂ ਰਿਪੋਰਟ ਹਾਸਲ ਕਰੋ ਪ੍ਰਮੁੱਖ ਅਧਿਆਪਕ ਕਿੱਥੇ-ਕਿੱਥੇ ਆ ਪ੍ਰਿੰਸੀਪਲ ਕਿੱਥੇ ਆ ਹੂੰ ਤੁਹਾਨੂੰ ਰੋਕਿਆ ਕਿੰਨੇ ਆ ਸਰ ਜੀ ਕੱਲਾ ਕਿਹੜੀਆਂ ਕਰਦੇ ਤੁਸੀਂ ਵਾਸ਼ਰੂਮਾਂ ਚ ਜਾ ਕੇ ਦੇਖੋ ਸਫਾਈ ਆ ਤੁਸੀਂ ਦੇਖੋ ਪਾਣੀ ਕਿੱਥੋਂ ਪੀਂਦੇ ਨੇ ਹੂੰ ਤੁਹਾਡੇ ਘਰ ਸੋਲਰ ਵੀ ਲੱਗੇ ਹੋਣਗੇ ਜਨਰੇਟਰ ਵੀ ਲੱਗੇ ਹੋਣਗੇ ਬਹੁਤ ਤਗੜੇ ਜਦ ਮਤਲਬ ਸਕੂਲ ਦੇ ਵਿੱਚ ਜਿੱਥੇ ਸੋਲਰ ਨਹੀਂ ਲੱਗੇ ਜੇ ਲਾਈਟ ਚਲੀ ਜਾਂਦੀ ਹੋਏਗੀ ਤਾਂ ਹੁਣ ਜਿਹੜੀ ਆ ਅ ਤਪਸ਼ ਪੈਣੀ ਆ 48 48 ਡਿਗਰੀ ਤੇ ਜਾਣਾ ਕੰਮ ਉਦੋਂ ਬੱਚੇ ਤੇ ਇਤਿਹਾਫ ਕੀ ਕਰਦੇ ਹੋਣਗੇ ਜਿੱਥੇ ਨਾ ਬੈਂਟਰੇ ਆ ਨਾ ਸੋਲਰ ਆ ਜੀ ਬੇਸ਼ੱਕ ਜਾ ਕੇ ਵੇਖੋ ਤਾਂ ਸੀ ਉਹ ਬਿੱਲ ਕਿਵੇਂ ਭਰਦੇ ਨੇ ਬਿਜਲੀ ਦਾ ਜਿੱਥੇ ਹਾਲੇ ਤੱਕ ਸੋਲਰ ਨਹੀਂ ਪਹੁੰਚਿਆ ਜੀ ਸੋਲਰ ਜਿਨ੍ਹਾਂ ਨੇ ਲਵਾਏ ਨੇ ਉਹ ਕਿਵੇਂ ਲਵਾਏ ਨੇ ਐਸੇ ਇਕੱਠੇ ਕਰ ਕਰਕੇ ਪਿੰਡਾਂ ਚ ਇਹ ਜਿਹੜਾ ਭੋਜਨ ਆਉਂਦਾ ਅੰਗਣਵਾੜੀ ਜਿਹੜਾ ਇੱਕ ਮੰਤਰੀ ਚਲਾ ਗਿਆ ਸੀ ਉਹਦੇ ਬਾਰੇ ਹੁਣ ਪੁੱਠਾ ਨਾਮ ਬੋਲਦੇ ਆ ਜੀ ਤਾਂ ਉਹ ਤੁਸੀਂ ਦੇਖੋ ਕਿ ਫੂਡ ਕਿਦਾਂ ਪਹਤਾ ਕੀਤਾ ਜਾਂਦਾ ਹੈ ਸਭ ਕਿੰਨੂੰ ਮਹਿੰਗਾ ਹੋ ਗਿਆ ਤੁਸੀਂ ਕਹਿੰਦੇ ਕਿੰਨੂੰ ਦਿਓ ਇੱਕ ਉਹ ਕਿੰਨੂੰ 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 ਦੇਣੋ ਕਿੰਨੂੰ ਦੇਣ ਬਿਲਕੁਲ ਸੀਮਤ ਪੈਸੇ ਨੇ ਤੁਸੀਂ ਇਹ ਜਾ ਕੇ ਚੈੱਕ ਕਰੋ ਮੈਂ ਤੇ ਕਹਿੰਨਾ ਮੈਂ ਤੇ ਕਹਿੰਨਾ ਕਿ ਇਹਨਾਂ ਨੂੰ ਘਟੋ ਘਟ ਦਿਨ ਦੇ ਵਿੱਚ 10 ਸਕੂਲ ਇੱਕ ਹਸਪਤਾਲ ਕਿਤੇ ਮਤਲਬ ਕਿ ਹਫਤੇ 'ਚ ਇੱਕ ਕੱਦ ਸਰਕਾਰੀ ਕਾਲਜ 'ਚ ਢੀੜਾ ਮਾਰ ਕੇ ਆਉਣਾ ਚਾਹੀਦਾ ਬਿਲਕੁਲ ਤੇ ਕਿਤੇ ਸ਼ਾਮ ਨੂੰ ਇਹ ਖੇਡ ਮੈਦਾਨ 'ਤੇ ਉਹਨੇ ਵਾਲੀਬਾਲ ਖੇਡ ਲੈਣ ਚੱਟ ਹੂੰ ਹੂੰ ਸਿਹਤ ਫਿੱਟ ਹੋਏਗੀ ਜੀ ਅੱਜ ਕੱਲ ਥੋੜੇ ਮਤਲਬ ਕਿ ਬੋਡੀ ਲੈਂਗੁਏਜ ਤੋਂ ਲੱਗਦਾ ਨੇ ਕਿ ਫਿਟਨੈਸ ਪੂਰੀ ਨਹੀਂ ਹੈ ਮਾਨ ਸਾਹਿਬ ਥੋੜਾ ਸ਼ਾਮ ਨੂੰ ਖੇਡਣ ਨਿਕਲੋ ਜੀ ਠੀਕ ਹੈ ਨਾ ਜੀ ਨਾਲੇ ਗਰਾਉਂਡਾਂ 'ਚ ਵੀ ਵੇਖੋ ਕਿ ਕਿਹੜੇ ਸਕੂਲ ਦੇ ਵਿੱਚ ਵਧੀਆ ਗਰਾਉਂਡ ਹੈ ਜੀ ਕਿਹੜਾ ਗਰਾਉਂਡ ਚੱਲਦਾ ਹੈ ਉੱਥੇ ਕੀ ਕੀ ਸਹੂਲਤ ਦੀ ਜ਼ਰੂਰਤ ਹੈ ਤਾਂ ਤੁਹਾਨੂੰ ਪਤਾ ਲੱਗੇਗਾ ਵਧੀਆ ਗੱਲ ਬਾਕੀ ਐਵੇਂ ਲਲਕਰੇ ਜੇ ਮਾਰੀ ਜਾਣੇ ਵੀ ਇਦਾਂ ਕਰਦੇ ਇਦਾਂ ਕਰਦੇ ਠੀਕ ਨਹੀਂ ਹੈ ਕਿ ਤੁਸੀਂ ਫਰ ਲਓ ਦੇਖੋ ਜਿਹੜਿਆ ਬੰਦਾ ਜੋਬ ਤੇ ਸਰ ਉਹਨੂੰ ਆਪਣੀ ਜੋਬ ਪਿਆਰੀ ਹੁੰਦੀ ਆ ਹਮ ਠੀਕ ਹੈ ਨਾ ਜੀ ਫਰ ਲਓ ਮਾਰੋਗੇ ਤਾਂ ਤੁਸੀਂ ਮੰਨ ਲਓ ਫਰ ਲਓ ਚੱਲਦੀ ਆ ਤਾਂ ਆਪਣੇ ਪੰਜਾਬ ਦੇ ਵਿੱਚ 20000 ਦੇ ਕਰੀਬ ਸਕੂਲ ਆ ਹਮ ਕਿੱਥੇ ਕਿੱਥੇ ਫੜ ਲੋਗੇ ਜਾ ਕੇ ਫਿਰ ਜੀ ਫਰ ਲਓ ਨੂੰ ਫੜ ਲੋ ਫੜ ਲੋ ਕਰੋਗੇ ਫਿਰ ਤੁਸੀਂ ਦੂਜਾ ਕੰਮ ਨਹੀਂ ਕਰਦੇ ਹਮ ਹਮ ਬਿਲਕੁਲ ਤੋ ਕਹਿਣ ਦਾ ਮਤਲਬ ਇਹ ਆ ਕਿ ਭਾਈ ਜੋਬ ਸਭ ਨੂੰ ਪਿਆਰੀ ਹੁੰਦੀ ਆ ਹਮ ਹਮ ਤੁਸੀਂ ਮਤਲਬ ਕਿ ਛੁੱਟੀ ਨੀਤੀ ਤਬਾਦਲਾ ਨੀਤੀ ਪੂਰੀ ਵਧੀਆ ਰੱਖੋ ਜੀ ਕਿਸੇ ਨੂੰ ਲੋੜ ਹੀ ਨਾ ਪਵੇ ਹਮ ਫੇਰਾ ਫੇਰੀ ਕਰਨ ਦੀ ਤੁਸੀਂ ਆਪਦੀ ਨੀਤੀ ਵਧੀਆ ਰੱਖੋ ਹਰ ਇੱਕ ਨੂੰ ਆਪਦੇ ਘਰ ਦੇ ਕੋਲ ਜਿਹੜੀ ਆਉ ਮਿਲੇ ਡਿਊਟੀ ਜੀ ਦਾਦਾ ਇਮਾਨਦਾਰੀ ਨਾਲ ਉਹ ਵੀ ਕਰੇ ਠੀਕ ਹੈ ਤੁਹਾਡਾ ਫਰਜ਼ ਬੰਦ ਹੈ ਕਰਤਵੈ ਤੁਹਾਡਾ ਸਭ ਤੁਸੀਂ ਸੂਬੇ ਦੇ ਮਾਲਕ ਹੋ ਇੱਕ ਤਰ੍ਹਾਂ ਨਾਲ ਪ੍ਰਸ਼ਾਸਕੀ ਤੁਸੀਂ ਕਦੋਂ ਵੀ ਕਰੋ ਪਰ ਦੂਜੀਆਂ ਮੁਸ਼ਕਲਾਂ ਵੀ ਜਾ ਕੇ ਦੇਖੋ ਇਹ ਨਹੀਂ ਆ ਕਿ ਬੱਲੇ ਬੱਲੇ ਨੂੰ ਪਹਜੋ ਹਮ ਕਿ ਆ ਉਥੇ ਟੀਚਰ ਐਨੇ ਨਹੀਂ ਆਏ ਜੀ ਉਹਨੇ ਨਹੀਂ ਆਏ ਚਲੋ ਠੀਕ ਆ ਉਹਨਾਂ ਨੂੰ ਤੁਸੀਂ ਸਮੇਂ ਸਿਰ ਨਹੀਂ ਜਿਹੜਾ ਆਉਂਦਾ ਉਹਨੂੰ ਸੈੱਟ ਕਰੋ ਜੀ ਜੇ ਕੋਈ ਇਦਾਂ ਭੱਜਦਾ ਉਹਨੂੰ ਸੈੱਟ ਕਰੋ ਪਰ ਜਿਹੜੀਆਂ ਚੀਜ਼ਾਂ ਦੀ ਕਮੀ ਪੇਸ਼ੀ ਹੈ ਸਰ ਉਹ ਵੀ ਤਾਂ ਦੇਖੋ ਨਾ ਆ ਹੁਣ ਨਿੱਜੀ ਸਕੂਲਾਂ ਦੀ ਕਿਤਾਬਾਂ ਦਾ ਜਿਹੜਾ ਮਾਮਲਾ ਹੈ ਜੀ ਸਰਕਾਰ ਕੀ ਕਰਦੀ ਹੈ ਮੈਂ ਤੁਹਾਨੂੰ ਇੱਕ ਛੋਟੀ ਜੀ ਮਿਸਾਲ ਦੇਣਾ ਹਮ ਇਹ ਹੁਣ ਕੱਲ કે ਪਰਸੋਂ ਹਦਾਇਤ ਦੇਣ ਦੇ ਸੀ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਕਿ ਨਿੱਜੀ ਸਕੂਲਾਂ ਦੇ ਜਿਹੜੇ ਪ੍ਰਸ਼ਾਸਕ ਪ੍ਰਕਾਸ਼ਕ ਨੇ ਜੀ ਉਹਨਾਂ ਦੀਆਂ ਸੂਚੀਆਂ ਹਾਸਲ ਕਰੋ ਕਿਤਾਬਾਂ ਦੀਆਂ ਜੀ ਤੇ ਸਰ ਕਿਤਾਬਾਂ ਤੇ ਲੈ ਚੁੱਕੇ ਨੇ ਆਲਰੇਡੀ ਸਕੂਲ ਤੇ ਕੱਲ ਤੋਂ ਲੱਗ ਰਹੇ ਨੇ ਬਿਲਕੁਲ ਬਿਲਕੁਲ ਸ਼ੁਰੂ ਹੋ ਗਏ ਨੇ ਅੱਜ ਤੋਂ 1 ਅਪ੍ਰੈਲ ਅੱਜ ਤੋਂ ਸ਼ੁਰੂ ਹੋ ਗਏ ਆਹੋ ਜਿਹੜਾ ਕੋਈ ਰਹਿ ਗਿਆ ਕੱਲ ਨੂੰ ਲੱਗ ਜਾਏਗਾ ਹਮ ਅੱਜ ਤੋਂ ਕੱਲ ਤੋਂ ਸਕੂਲ ਤੇ ਚਾਲੂ ਹੋ ਰਹੇ ਨੇ ਇਹ ਹੁਣ ਸੰਦੇਸ਼ ਕੱਢੀ ਬੈਠੇ ਨੇ ਕਿ ਜੀ ਸੂਚੀ ਮੰਗਾਓ ਜਿੰਨਾਂ ਚਿਰ ਨੂੰ ਸੂਚੀਆਂ ਆਉਣੀਆਂ ਐ ਉਨੇ ਚਰ ਨੂੰ ਮੈਨੂੰ ਲੱਗਦਾ ਦੂਜਾ ਅਕਾਦਮਿਕ ਸੈਸ਼ਨ ਆ ਜਾਣਾ ਵੀ ਜੀ ਬਿਲਕੁਲ ਬਿਲਕੁਲ ਤੇ ਲੁੱਟ ਤੇ ਉਹ ਮਤਲਬ ਕਿ ਗੱਲ ਮਾੜੀ ਨਹੀਂ ਹੈ ਸੂਚੀਆਂ ਮੰਗਾਓ ਵੀ ਕਿ ਦੀ ਕਿੰਨੇ ਫੀਸਦ ਕੀਮਤ ਵਧੀ ਹੈ ਜੀ ਕਿਹੜਾ ਕਿਹੜੇ ਰੇਟ ਤੇ ਵੇਚ ਰਿਹਾ ਤੇ ਜੇ ਕੋਈ ਜਾਣਕਾਰੀ ਨਹੀਂ ਦਿੰਦਾ ਉਹਦੀ ਐਨਓਸੀ ਚੱਕ ਕੇ ਰੱਦ ਕਰ ਦਿਓ ਠੀਕ ਆ ਪਰ ਤੁਸੀਂ ਕਰ ਕਦੋਂ ਰਹੇ ਹੋ ਜੀ ਸਰ ਪੰਜਾਬੀ ਚਕਾਵਤ Eid ਪਿਛੋਂ ਤੰਬਾ ਫੂਕਣ ਦਾ ਕੀ ਫਾਇਦਾ ਹੈ ਹੈ ਇਹਨਾਂ ਦਾ ਹਾਲ ਹੀ ਹੈ ਕਿ ਪਿਛੋਂ ਇਹਨਾਂ ਨੇ ਆਉਣਾ ਹੈ ਰੈਡ ਦੇ ਖੁਰਦੇ ਪਿੰਡ ਕੋਲ ਜਦੋਂ ਆ ਗਿਆ ਉਦੋਂ ਪੌਲੇ ਹੱਥ 'ਚ ਕਰ ਲੈਂਦੇ ਆ ਕਿਤਾਬਾਂ ਦਾ ਪੱਜੋ ਹਣ ਜੀ ਮਤਲਬ ਕਿ ਇਹ ਹੀ ਚੀਜ਼ਾਂ ਨੇ ਕਿ ਠੀਕ ਆ ਮਾਨ ਸਾਹਿਬ ਜਾਨ ਸਕੂਲਾਂ 'ਚ ਮੈਨੂੰ ਤੇ ਬਹੁਤ ਖੁਸ਼ੀ ਹੋਊਗੀ ਵਿਅਕਤੀਗਤ ਤੌਰ 'ਤੇ ਠੀਕ ਹੈ ਨਾ ਜੀ ਕਿ ਸਰਕਾਰੀ ਸਕੂਲਾਂ 'ਚ ਜੋ ਸਹੂਲਤਾਂ ਦੀ ਕਮੀ ਆ ਅਧਿਆਪਕਾਂ 'ਚ ਜੋ ਕਮੀ ਉਹ ਠੀਕ ਕਰ ਦਿਓ ਤੁਸੀਂ ਜੀ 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 ਕਰੋ ਇੱਕ ਦੋ ਸਸਪੈਂਡ ਜੇ ਕੋਈ ਖਰਾਬ ਕਰਦਾ ਹੈ ਪਰ ਜੋ ਸਕੂਲਾਂ 'ਚ ਕਮੀ ਉਹ ਵੀ ਤੁਹਾਡਾ ਠੀਕ ਕਰਨ ਦਾ ਫਰਜ਼ ਹੈ ਨਾ ਬਿਲਕੁਲ ਕਰਕੇ ਆਇਓ ਜੀ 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 ਬਿਲਕੁਲ ਬਹੁਤ ਸਾਰੇ ਦੋਸਤ ਦੱਸ ਰਹੇ ਨੇ WhatsApp 'ਤੇ ਕਹਿ ਰਹੇ ਨੇ ਕਿ ਭਾਈ ਸਕੂਲਾਂ ਦੇ ਵਿੱਚ ਖਾਣਾ ਬੰਦ ਕਰੋ ਤੇ ਪੜ੍ਹਾਈ ਵਧਾਓ ਔਰ ਇੱਕ ਮਿੱਤਰ ਇੱਕ ਕਹਿ ਰਹੇ ਨੇ ਕਿ ਜਿਹੜਾ ਫਰਲੋ ਵਾਲਾ ਕਹਿੰਦਾ ਐਕਸਪੀਰੀਅੰਸ ਪਰਸਨਲ ਹੋਣਾ ਕਹਿੰਦੇ ਭਾਜੀ ਇੱਕ ਮਿੱਤਰ ਕਹਿ ਰਹੇ ਨੇ ਕਿ ਜਿਹੜੀ ਸਕੂਲਾਂ ਦੇ ਵਿੱਚ ਬਿਜਲੀ ਫਿਟਿੰਗ ਹੈ ਉਹ ਬੜੀ ਪੁਰਾਣੀ ਹੈ ਸੋਲਰ ਬੰਦ ਪਏ ਨੇ ਤੇ ਸਕੂਲਾਂ ਦੇ ਵਿੱਚ AC ਤੇ ਇੱਕ ਅੱਧਾ ਕੋਈ ਦਫ਼ਤਰ ਦਫ਼ਤਰ ਦੇ ਭਾਵੇਂ ਹੋਵੇ ਹੋਰ ਤੇ ਕਿੱਥੇ AC ਹੈ ਸੀ ਸਰਕਾਰੀ ਸਕੂਲਾਂ ਦੀ ਕਲਾਸਾਂ 'ਚ ਕਿੱਥੇ ਹੈ ਸੀ ਕਿੱਥੇ ਬਾਲ ਬਿਲਕੁਲ ਜੀ ਕਹਿਣਾ ਨਹੀਂ ਚਾਹੁੰਦਾ ਸਰ ਫਿਲਟਰ ਆਣੀ ਵਾਲਾ ਮਤਲਬ ਕਿ ਮੇਰਾ ਦੋਸਤ ਜਿਉਂਦਾ ਰਵੇ ਜੀ ਕੁਝ ਸਮਾਂ ਪਹਿਲਾਂ ਮੇਰੇ ਉਦੋਂ ਸਰਕਾਰ ਇਹਨਾਂ ਦੀ ਸੀ ਐਮਐਮ ਕਮ ਕਿਉਂਕਿ ਮੈਂ ਇਹੋ ਜਿਹਾ ਬੰਦਾ ਨਹੀਂ ਹੈਗਾ ਕਿ ਮਾਨ ਸਾਹਿਬ ਨੂੰ ਬਦਨਾਮ ਕਰਾਂ ਸਰਕਾਰ ਉਦੋਂ ਸ਼ਾਇਦ ਕਾਂਗਰਸ ਦੀ ਸੀਗੀ ਆਈਆਈਸੀ ਜਾਂ ਕਿਸੇ ਹੋਰ ਦੀ ਮੈਨੂੰ ਯਾਦ ਨਹੀਂ ਤਾਂ ਉਹਨਾਂ ਨੇ ਮੈਨੂੰ ਮੇਰੇ ਦੋਸਤ ਹੀ ਨੇ ਜੀ ਉਹ ਕਹਿੰਦੇ ਜੀ ਕਿ ਬੱਚੇ ਪਾਣੀ ਗੰਦਾ ਪੀਂਦੇ ਨੇ ਹਮ ਚਲੋ ਮੇਰੇ ਕੋਲ ਵੀ ਨਹੀਂ ਸੀ ਮੈਂ ਕਿਸੇ ਆਪਣੇ ਮਿੱਤਰ ਨੂੰ ਕਿਹਾ ਵਿਦਿਆਨਤਦਾਰ ਆਦਮੀ ਹੈ ਜੀ ਆਸਟ੍ਰੇਲੀਆ ਚ ਉਹ ਉਹਨੇ ਪੀਜ ਜਾਂਦੇ ਸਪੈਸ਼ਲ ਜੀ ਜੀ ਚਲੋ ਆਪਣਾ ਸੀਗਾ ਸਰਕਲ ਤਾਂ ਉਹ ਬੰਦੇ ਨੇ ਪੀਜਦਾ ਤੁਸੀਂ ਸੋਚ ਕੇ ਦੇਖੋ ਕਿ ਅਧਿਆਪਕ ਜਦੋਂ ਆਪਣੇ ਬੱਚਿਆਂ ਨੂੰ ਪਾਣੀ ਉਹੋ ਜਿਹਾ ਪੀਂਦਾ ਦੇਖਦੇ ਹੋਣਗੇ ਤਾਂ ਉਹ ਵੀ ਤਾਂ ਬੇਵੱਸ ਨੇ ਨਾ ਹੁੰਦਾ ਜੀ ਉਹਨਾਂ ਨੇ ਵੀ ਘਰ ਚ ਲਾਉਣੇ ਆਪ ਤਾਂ ਤੁਸੀਂ ਸੋਚੋ ਕਿ ਉਹ ਕਿਵੇਂ ਸਕੂਲ ਚਲਾ ਰਹੇ ਨੇ ਜੀ ਕੋਈ ਸੋਲਰ ਵਾਸਤੇ ਕੋਈ ਭਰਤੀ ਪਾਉਣੀ ਹੈ ਤਾਂ ਦੋ ਬਿੰਤਾਂ ਕਰਦੇ ਨੇ ਪੰਚਾਇਤ ਦੀਆਂ ਜਾਂ ਇੱਧਰ ਗਿਆ ਉੱਤਰਦੀਆਂ ਹੂੰ ਕੰਗਨ ਜੀ ਹਰੇਕ ਪੰਚਾਇਤ ਕੋਲ ਵੀ ਗਾਂ ਪੰਚਾਇਤੀ ਪੈਲੇ ਨਹੀਂ ਆਮਦਨ ਨਹੀਂ ਹੈਗੀ ਜੀ ਜੀ ਬਿਲਕੁਲ ਇਹ ਚੀਜ਼ਾਂ ਠੀਕ ਕਰਨ ਦੀ ਜ਼ਰੂਰਤ ਹੈ ਸਕੂਲ ਸਾਡੀ ਬੁਨਿਆਦ ਹੈ ਕਿਹੜੇ ਅਸੀਂ ਮੈਂ ਤਾਂ ਸਰਕਾਰੀ ਸਕੂਲ ਦੀਆਂ ਕਲਾਸਾਂ ਚ ਕਿਤੇ ਐਸੀ ਨਹੀਂ ਦੇਖਿਆ ਸਭ ਇੱਥੇ ਤੇ ਫਿਲਟਰ ਵਾਲਾ ਪਾਣੀ ਨਹੀਂ ਮਿਲਦਾ ਬਹੁਤ ਕਿਤੇ ਵੱਡੀ ਜ਼ਰੂਰਤ ਹੈ ਬਹੁਤ ਵੱਡੀ ਜ਼ਰੂਰਤ ਹੈ ਜਿਵੇਂ ਮਾਲਵਾ ਆਪਣਾ ਮਾਲਵੇ ਚ ਧਰਤੀ ਹਟਲਾ ਪਾਣੀ ਤੁਸੀਂ ਨਹੀਂ ਪੀ ਸਕਦੇ ਜੀ ਜੀ ਫਿਲਟਰ ਜ਼ਰੂਰੀ ਹੈ ਜੀ ਹਮ ਤਾਂ ਮੈਨੂੰ ਨਹੀਂ ਲੱਗਦਾ ਕਿ ਚੰਗਾ ਫਿਲਟਰ ਹਰੇਕ ਸਰਕਾਰੀ ਸਕੂਲ ਚੈਨਾ ਨੇ ਮੁਹਿਆ ਕਰਵਾਇਆ ਹੋਗਾ ਜੀ ਮਿੰਟੂ ਜੀ ਬਹੁਤ ਸਾਰੀਆਂ ਸਮੱਸਿਆਵਾਂ ਨੇ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਵੀ ਨੇ ਸੱਚਮੁੱਚ ਲੋੜ ਹੈ ਮਾਨ ਸਾਹਿਬ ਜ਼ਰੂਰ ਵਿਜ਼ਿਟ ਕਰਨ ਆਪਾ ਤੇ ਹੀ ਕਹਨੇ ਕਿ ਜ਼ਰੂਰ ਵਿਜ਼ਿਟ ਕਰਨ ਤੇ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਚਲੋ ਜੇ ਕੁਝ ਚੰਗਾ ਕੀਤਾ ਤੇ ਉਹ ਵੀ ਭਾਵੇਂ ਗਿਣਾ ਦੇ ਸਾਡੇ ਸਕੂਲ ਚ ਲਾਏ ਨੇ ਬਾਈ ਐਸਸੀ ਪਠਾਨ ਮਾਜਰਾ ਦੇ ਪਠਾਨ ਮਾਜਰਾ ਹਰਮੀਤ ਦੀ ਗੱਲ ਕਰਦੇ ਨੇ ਜੀ ਪਠਾਨ ਮਾਜਰਾ ਸਹਿਯੋਗ ਨਾਲ ਲਾਇਸੀ ਪਰ ਚਾਲੂ ਨਹੀਂ ਕੀਤੇ ਲੱਗੇ ਆ ਕਹਿੰਦੇ ਪਰ ਚਾਲੂ ਨਹੀਂ ਕੀਤੇ ਹਰਮਿਤ ਚਾਲੂ ਵੀ ਕਰਾ ਦੇਗਾ ਉਹ ਬਿਜਲੀ ਮੁਝੇ ਵਾਲੇ ਮਾਮਲੇ ਜਿਹੇ ਕਹਿੰਦਾ ਉਹਦੇ ਹੱਲ ਕੇ ਕੰਮ ਖੁੱਲਾ ਹੀ ਚੱਲੂਗਾ ਬਿਜਲੀ ਵਾਲਾ ਵੀ ਜੀ ਮਿੰਟ ਜੀ ਖੈਰ ਇਸ ਮਾਮਲੇ ਦੇ ਵਿੱਚ ਦੇਖੋ ਹੁਣ ਅੱਗੇ ਕੀ ਆਉਂਦਾ ਕਿ ਕੋਈ ਇਦਾਂ ਦੀਆਂ ਕਮੀਆਂ ਪੇਸ਼ੀਆਂ ਵੀ ਸਾਹਮਣੇ ਆਉਂਦੀਆਂ ਲਿਸਟ ਬਣ ਕੇ